ਆਪਾਂ ਸਾਰੇ ਹੀ ਜਾਣਦੇ ਹਾਂ ਕਿ ਦੰਦਾਂ ਦੀ ਸਮੱਸਿਆ ਹੈ ਜਿਹੜੀ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਹੈਗੀ। ਦੰਦ ਆ ਜਿਹੜੇ ਬਹੁਤ ਜ਼ਿਆਦਾ ਖਰਾਬ ਹੁੰਦੇ ਆ, ਖਾਸ ਕਰਕੇ ਛੋਟੇ ਬੱਚਿਆਂ ਦੇ। ਅੱਗੇ ਤਾਂ ਬਜ਼ੁਰਗਾਂ ਦੇ ਹੀ ਦੰਦ ਆ ਜਿਹੜੇ ਖਰਾਬ ਹੁੰਦੇ ਸੀਗੇ, ਕਿਉਂਕਿ ਵੱਡੀ ਉਮਰ ਦੇ ਵਿੱਚ ਜਾ ਕੇ ਦੰਦ ਕਈ ਵਾਰੀ ਹਿੱਲਣ ਲੱਗ ਜਾਂਦੇ ਸੀ ਤੇ ਦੰਦ ਕਈ ਵਾਰੀ ਕਢਾਉਣੇ ਪੈ ਜਾਂਦੇ ਸੀ, ਤਾਂ ਉਹ ਸਿਰਫ ਬਜ਼ੁਰਗਾਂ ਦੇ ਹੀ ਹੁੰਦੇ ਸੀ, ਕਿਉਂਕਿ ਦੰਦ ਉਹਨਾਂ ਦੇ ਆਟੋਮੈਟਿਕਲੀ ਨਿਕਲਣੇ ਹੁੰਦੇ ਸੀਗੇ ਬਜ਼ੁਰਗ ਕੇ। ਪਰ ਹੁਣ ਇਹ ਸਮੱਸਿਆ ਖੜੀ ਹੋ ਗਈ ਹੈ ਕਿ ਬੱਚਿਆਂ ਦੇ ਜਿਹੜੇ ਹਜੇ ਦੁੱਧ ਦੰਦ ਨਿਕਲੇ ਵੀ ਨਹੀਂ ਹੁੰਦੇ ਕਿ ਉਹਨਾਂ ਨੂੰ ਹੀ ਕੀੜਾ ਲੱਗ ਜਾਂਦਾ ਗਾ। ਬੱਚਿਆਂ ਦੀ ਖਾਣ ਪਾਣ ਆ ਜਿਹੜਾ ਉਹ ਇਸ ਤਰ੍ਹਾਂ ਦੇ ਹੋ ਗਏ, ਬੱਚੇ ਟੌਫੀਆਂ ਵਗੈਰਾ, ਮਿੱਠਾ ਵਗੈਰਾ ਖਾਂਦੇ ਹੈਗੇ ਤੇ ਉਹਨਾਂ ਨਾਲ ਦੰਦ ਜ਼ਿਆਦਾਤਰ ਖਰਾਬ ਹੋਣ ਲੱਗ ਗਏ। ਤੇ ਅੱਜ ਆਪਾਂ ਉਹ ਸਮੱਸਿਆ ਨੂੰ ਠੀਕ ਕਰਨ ਦੇ ਲਈ ਤਿੰਨ ਨੁਸਖੇ ਆ ਜਿਹੜੇ ਦੱਸਾਂਗੇ, ਤੇ ਜੋ ਕਿ ਬਹੁਤ ਹੀ ਸੌਖੇ, ਬਹੁਤ ਹੀ ਜ਼ਬਰਦਸਤ ਨੁਸਖੇ ਆ ਜਿਹੜੇ, ਤੇ ਆਪਾਂ ਕਿਤੋਂ ਚੀਜ਼ਾਂ ਉਹ ਜਿਹੜੀਆਂ ਲੈਣ ਵੀ ਨਹੀਂ ਜਾਣੀਆਂ, ਆਪਣੇ ਘਰ ਦੇ ਵਿੱਚ ਪਈਆਂ ਚੀਜ਼ਾਂ ਨੂੰ ਚੁੱਕ ਕੇ ਹੀ ਆਪਾਂ ਨੁਸਖਾ ਜਿਹੜਾ ਤਿਆਰ ਕਰ ਸਕਦੇ ਹਾਂ। ਹੁਣ ਦੰਦਾਂ ਦੇ ਵਿੱਚ ਦੇਖਿਆ ਕਈ ਵਾਰੀ ਸੋਜ ਆ ਜਾਂਦੀ ਆ ਮਸੂੜਿਆਂ ਨੂੰ, ਦੰਦਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਤੇ ਦੰਦਾਂ ਦੇ ਉੱਤੇ ਕੀੜਾ ਲੱਗ ਜਾਂਦਾ ਤੇ ਰਾਤ ਨੂੰ ਜਿਹੜੀ ਆਪਾਂ ਖਾਣਾ ਖਾ ਕੇ ਪੈ ਜਾਂਦੇ ਆ ਤਾਂ ਉਹ ਜਰਾਸੀਮ ਆ ਜਿਹੜੇ ਪੈਦਾ ਹੁੰਦੇ ਆ ਤੇ ਤੜਕੇ ਨੂੰ ਬਦਬੂ ਆ ਜਿਹੜੀ ਦੰਦਾਂ ਦੇ ਵਿੱਚੋਂ ਆਉਣ ਲੱਗ ਜਾਂਦੀ ਹੈ। ਤੇ ਉਹ ਸਾਰੀ ਸਮੱਸਿਆ ਦਾ ਹੱਲ ਆਪਣੇ ਇਹਨਾਂ ਤਿੰਨ ਨੁਸਖਿਆਂ ਦੇ ਵਿੱਚ ਹੀ ਤੁਹਾਨੂੰ ਦੱਸਾਂਗੇ। ਤੇ ਬਜ਼ੁਰਗ ਹੁੰਦੇ ਤੱਕ ਦੰਦ ਆ ਜਿਹੜੇ ਆਪਣੇ ਮਜ਼ਬੂਤ ਰਹਿਣਗੇ। ਕੋਈ ਵੀ ਤੁਸੀਂ ਹਾਰਡ ਚੀਜ਼ ਵੀ ਖਾ ਸਕਦੇ ਆ, ਇਹ ਜੇ ਨੁਸਖੇ ਆ ਜਿਹੜੇ ਤੁਸੀਂ ਅਪਣਾਉਂਦੇ ਰਹੇ ਤਾਂ ਦੰਦਾਂ ਦੇ ਵਿੱਚ ਕੀੜਾ ਕਦੇ ਵੀ ਨਹੀਂ ਲੱਗੂਗਾ, ਤੇ ਜੇ ਲੱਗਿਆ ਹੋਊਗਾ ਤਾਂ ਉਹ ਇਹ ਨੁਸਖਾ ਅਪਣਾਉਣ ਦੇ ਨਾਲ ਕੀੜਾ ਜਿਹੜਾ ਮਰ ਜੂਗਾ। ਤੇ ਆਓ ਫਿਰ ਹੁਣ ਆਪਾਂ ਉਹ ਨੁਸਖੇ ਆ ਜਿਹੜੇ ਤਿਆਰ ਕਰਦੇ। ਪਹਿਲਾ ਹੁਣ ਨੁਸਖਾ ਆਪਾਂ ਤੁਹਾਨੂੰ ਦੱਸ ਦਿਆਂਗੇ। ਇਹ ਦੇਖੋ, ਇਹ ਜਿਹੜੀ ਚੀਜ਼ ਆਪਾਂ ਨੂੰ ਦਿਖ ਰਹੀ ਹੈ, ਇਹ ਚੀਜ਼ ਦਿਖਣ ਵਾਲੀ ਹੈਗੀ ਇੱਕ ਫਟਕਰੀ। ਇਹ ਫਟਕਰੀ ਤੁਸੀਂ ਦੇਖ ਰਹੇ ਹੈ, ਇਸ ਤਰ੍ਹਾਂ ਦੀ ਫਟਕੜੀ ਲੈਣੀ ਹੈਗੀ। ਕਈ ਵਾਰੀ ਸੈਲੂਨ ਦੇ ਵਿੱਚ ਆ ਜਿਹੜੀ ਫਟਕੜੀ ਵਰਤੀ ਜਾਂਦੀ ਹੈ ਉਹ ਚੌਰਸ ਤਰ੍ਹਾਂ, ਚੌਰਸ ਜਿਹਾ ਪੀਸ ਜਿਹਾ ਹੁੰਦਾ ਗਾ। ਉਹ ਫਟਕੜੀ ਆਪਾਂ ਨਹੀਂ ਲੈਣੀ, ਆਪਾਂ ਫਟਕੜੀ ਇਸ ਤਰ੍ਹਾਂ ਦੀ ਲੈਣੀ ਹੈ ਜਿਹੜੀ ਪਾਕਿਸਤਾਨੀ ਨਮਕ ਦੇ ਵਾਂਗੂ ਦਿਸਦੀ ਹੋਵੇ। ਤੁਸੀਂ ਇਸ ਫਟਕੜੀ ਦਾ ਟੁਕੜਾ ਲੈ ਕੇ ਤੁਸੀਂ ਅੱਧਾ ਗਲਾਸ ਆਪਾਂ ਪਾਣੀ ਦਾ ਲੈ ਲਵਾਂਗੇ। ਅੱਧਾ ਗਲਾਸ ਪਾਣੀ ਦਾ ਲੈ ਕੇ ਇਹਨੂੰ ਫਟਕੜੀ ਨੂੰ ਆਪਾਂ ਇਹਦੇ ਵਿੱਚ ਰੱਖ ਦਿਆਂਗੇ। ਇਹਨੂੰ ਆਪਾਂ 1-2 ਮਿੰਟਾਂ ਦੇ ਵਿੱਚ ਹੀ ਦੇਖਿਓ ਤੁਸੀਂ ਆਪਣਾ ਇਹ ਵਰਕ ਹੈ ਜਿਹੜਾ ਫਟਕੜੀ ਕਰਨਾ ਸ਼ੁਰੂ ਕਰ ਦੂਗੀ ਤੇ ਜਿਹੜਾ ਪਾਣੀ ਦਾ ਰੰਗ ਹੈ ਜਿਹੜਾ ਉਹ ਵੀ ਚੇਂਜ ਹੋ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਦੱਸਦੇ ਹਾਂ ਤੁਹਾਨੂੰ ਇਹਦਾ ਕੀ ਕਰਨਾ। ਇਸ ਤਰ੍ਹਾਂ ਤੁਸੀਂ ਇੱਕ ਅੱਧਾ ਮਿੰਟ ਤੁਸੀਂ ਇਸ ਤਰ੍ਹਾਂ ਇਹ ਚਮਚੇ ਦੇ ਨਾਲ ਹਿਲਾਉਣਾ ਗਾ ਤੇ ਆਹ ਦੇਖ ਸਕਦੇ ਹੋ ਤੁਸੀਂ ਕਲਰ ਹੈ ਜਿਹੜਾ ਪਾਣੀ ਦਾ ਚੇਂਜ ਹੋ ਗਿਆ। ਆਹ ਦੇਖੋ ਤੁਹਾਨੂੰ ਦਿਖ ਰਿਹਾ ਹੈਗਾ। ਹੁਣ ਆਪਾਂ ਇਹਨੂੰ ਫਟਕੜੀ ਨੂੰ ਬਾਹਰ ਕੱਢ ਦੇਵਾਂਗੇ, ਇਸ ਤਰ੍ਹਾਂ ਕਰਕੇ ਬਾਹਰ ਕੱਢ ਦੇਵਾਂਗੇ। ਤੇ ਹੁਣ ਇਹ ਆਪਾਂ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਚ ਜਦੋਂ ਆਪਾਂ ਖਾਣਾ ਖਾ ਲਿਆ ਤੇ ਉਸ ਤੋਂ ਬਾਅਦ ਜਦੋਂ ਸੌਣ ਲੱਗਦੇ ਹਾਂ ਆਪਾਂ, ਤਾਂ ਇਸ ਪਾਣੀ ਦੀਆਂ ਕੁਰਲੀਆਂ ਕਰ ਲਈਆਂ। ਇਸ ਪਾਣੀ ਦੀਆਂ ਕੁਰਲੀਆਂ ਕਰਕੇ ਤੁਸੀਂ ਸੌਂ ਜਾਣਾ ਤੇ ਦੰਦਾਂ ਦੇ ਵਿੱਚ ਕੋਈ ਜਰਾਸੀਮ ਨਹੀਂ ਬਣੂਗਾ, ਬਦਬੂ ਨਹੀਂ ਆਊਗੀ ਮੂੰਹ ਦੇ ਵਿੱਚੋਂ, ਤੇ ਤੜਕੇ ਨੂੰ ਤੁਸੀਂ ਦੇਖੋਗੇ ਮੂੰਹ ਆ ਜਿਹੜਾ ਫਰੈਸ਼ ਹੋਇਆ ਹੋਊਗਾ। ਫਟਕੜੀ ਦੇ ਤੁਸੀਂ ਜਿਹੜੀਆਂ ਕੁਰਲੀਆਂ ਕਰਨੀਆਂ ਤੁਸੀਂ ਹਫ਼ਤੇ ਦੇ ਵਿੱਚ, ਜੇ 4 ਵਾਰੀ ਹਫ਼ਤੇ ਦੇ ਵਿੱਚ ਕਰੋਗੇ ਕੁਰਲੀਆਂ ਤਾਂ ਦੰਦ ਆ ਜਿਹੜੇ ਆਪਣੇ ਮਜ਼ਬੂਤ ਵੀ ਰਹਿਣਗੇ, ਕੀੜਾ ਵੀ ਨਹੀਂ ਲੱਗੂਗਾ ਤੇ ਸਵੈਲਿੰਗ ਵੀ ਨਹੀਂ ਮਸੂੜਿਆਂ ਦੇ ਉੱਤੇ ਆਊਗੀ ਤੇ ਦੰਦ ਆ ਜਿਹੜੇ ਸਾਫ਼ ਸੁਥਰੇ ਹੋਣਗੇ ਤੇ ਜੇ ਦੰਦ ਜਮਾਂ ਚਿੱਟੇ ਸਫੈਦ, ਜੇ ਕੋਈ ਕਰੇੜਾ ਲੱਗਿਆ ਉਹ ਵੀ ਨਹੀਂ ਰਹੂਗਾ। ਇਹ ਦੰਦਾਂ ਦੀ ਸਮੱਸਿਆ ਜਿਹੜੀ ਆਪਣੀ ਫਟਕੜੀ ਦੀਆਂ ਕੁਰਲੀਆਂ ਕਰਨ ਦੇ ਨਾਲ ਦੂਰ ਹੋਊਗੀ। ਤੇ ਤੁਸੀਂ ਇੱਕ ਵਾਰ ਇੱਕ ਹਫ਼ਤਾ ਤੁਸੀਂ ਇਹਨਾਂ ਨੂੰ ਅਜਮਾ ਕੇ ਦੇਖੋ ਤੇ ਤੁਸੀਂ ਫਿਰ ਆਪ ਹੀ ਦੱਸੋਗੇ ਕਿ ਇਹਦਾ ਰਿਜ਼ਲਟ ਕਿੰਨਾ ਵਧੀਆ ਮਿਲਿਆਗਾ। ਦੂਸਰਾ ਨੁਸਖਾ ਆਪਾਂ ਦੱਸਣ ਲੱਗੇ ਹਾਂ। ਆਪਾਂ ਅੱਧਾ ਗਲਾਸ ਪਾਣੀ ਦਾ ਲੈ ਲਿਆ। ਹੁਣ ਅੱਧੇ ਗਲਾਸ ਦੇ ਵਿੱਚ ਜਦੋਂ ਦੇਖਿਆ ਆਪਾਂ ਮਸ਼ਹੂਰੀ ਦੇ ਵਿੱਚ ਆਪਾਂ ਟੁੱਥਪੇਸਟ ਦੀ ਮਸ਼ਹੂਰੀ ਸੁਣਦੇ ਹਾਂ ਤੇ ਉਹਦੇ ਵਿੱਚ ਦੱਸਿਆ ਹੁੰਦਾ ਕਿ ਆਹ ਟੁੱਥਪੇਸਟ ਦੇ ਵਿੱਚ ਨਮਕ ਹੈ। ਉਹ ਨਮਕ ਹੋਣ ਦੇ ਕਾਰਨ ਹੀ ਜਦੋਂ ਟੁੱਥਪੇਸਟ ਆ ਜਿਹੜਾ ਆਪਣਾ ਵਧੀਆ ਹੁੰਦਾ ਗਾ। ਟੁੱਥਪੇਸਟ ਦੇ ਵਿੱਚ ਨਮਕ ਹੋਊਗਾ ਆਪਣੇ ਤਾਂ ਕੋਈ ਵੀ ਸਵੈਲਿੰਗ ਨਹੀਂ ਆਉਂਦੀ, ਕੀੜਾ ਨਹੀਂ ਲੱਗੂਗਾ ਤੇ ਦੰਦਾਂ ਦੀ ਜਿਹੜੀ ਸਾਰੀ ਸਫਾਈ ਆ ਨਮਕ ਹੀ ਕਰਦਾ ਗਾ। ਅੱਧਾ ਚਮਚ ਇਸ ਤਰ੍ਹਾਂ ਦਾ ਆਪਾਂ ਨਮਕ ਪਾਣੀ ਦੇ ਵਿੱਚ ਘੋਲ ਲਵਾਂਗੇ। ਨਮਕ ਆ ਜਿਹੜਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਗਿਆ ਤਾਂ ਰਾਤ ਨੂੰ ਕੁਰਲੀਆਂ ਕਰਨੀਆਂ, ਜਿਵੇਂ ਆਪਾਂ ਫਟਕੜੀ ਦੇ ਪਾਣੀ ਦੀਆਂ ਕੀਤੀਆਂ ਸੀ ਉਸੇ ਤਰ੍ਹਾਂ ਆਪਾਂ ਕੁਰਲੀਆਂ ਜਿਹੜੀਆਂ ਇਹਦੀਆਂ ਕਰਨੀਆਂ। ਇਹਦੇ ਨਾਲ ਵੀ ਕੀੜਾ ਨਹੀਂ ਲੱਗਦਾ ਦੰਦਾਂ ਤੇ, ਜਿਹੜਾ ਕੀੜਾ ਲੱਗਿਆ ਹੋਊਗਾ ਖਰਾਬ ਦੰਦ ਨਹੀਂ ਹੁੰਦਾਗਾ ਤੇ ਨਾਲੇ ਸਵੈਲਿੰਗ ਆ ਜਿਹੜੀ ਉਹ ਵੀ ਠੀਕ ਹੋ ਜਾਂਦੀ ਹੈ। ਹਫ਼ਤੇ ਦੇ ਵਿੱਚ 4-5 ਵਾਰਾਂ ਇਹਦੀਆਂ ਵੀ ਕੁਰਲੀਆਂ ਕਰੋਗੇ ਤਾਂ ਵੀ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੂਗਾ। ਜੇ ਦਰਦ ਹੁੰਦਾ ਆਪਣੇ ਦੰਦਾਂ ਦੇ ਵਿੱਚ ਤਾਂ ਇਹ ਵੀ ਤੁਸੀਂ ਜ਼ਰੂਰ ਕਰੋ। ਤੇ ਪਰ ਇਹ ਜਿਹੜੇ ਬੀਪੀ ਜਿਨ੍ਹਾਂ ਦਾ ਹਾਈ ਰਹਿੰਦਾ ਗਾ ਉਹ ਇਸ ਤਰ੍ਹਾਂ ਪਾਣੀ ਦੀ ਨਮਕ ਵਾਲੇ ਪਾਣੀ ਦੀਆਂ ਕੁਰਲੀਆਂ ਜਿਹੜੀਆਂ ਨਾ ਕਰਨ ਜਾਂ ਅੰਦਰ ਪਾਣੀ ਨਾ ਲੰਘਾਉਣ। ਆਪਾਂ ਤੀਜਾ ਨੁਸਖਾ ਜਿਹੜਾ ਦੱਸਣ ਲੱਗੇ ਹਾਂ, ਤੁਸੀਂ ਫਟਕੜੀ ਲੈਣੀ ਹੈ, ਇੰਨੇ ਕੁ ਪੀਸ ਫਟਕੜੀ ਦੇ ਲੈ ਲੈਣੇ। ਜੇ ਤੁਸੀਂ ਵੱਧ ਲੈ ਲਓਗੇ ਤਾਂ ਵੀ ਕੋਈ ਚੱਕਰ ਨਹੀਂ, ਤੁਸੀਂ ਵੱਧ ਬਣਾ ਕੇ ਰੱਖ ਸਕਦੇ ਆ। ਇਹਨੂੰ ਹੁਣ ਆਪਾਂ ਫਟਕੜੀ ਨੂੰ ਖਿੱਲ ਕਰਾਂਗੇ ਤਵੇ ਤੇ ਗਰਮ ਕਰਕੇ। ਹੁਣ ਆਪਾਂ ਤਵਾ ਰੱਖ ਲਿਆ ਗਾ, ਗੈਸ ਔਨ ਕਰ ਲਿਆ। ਹੁਣ ਆਪਾਂ ਦੇਖਣਾ ਇਹਨੂੰ ਤਵੇ ਨੂੰ ਥੋੜਾ ਜਿਹਾ ਗਰਮ ਹੋਣ ਦੇਣਾ। ਦੇਖਦੇ ਆਪਾਂ ਹੱਥ ਲਾ ਕੇ ਦੇਖ ਲੈਣਾ ਗਰਮ ਹੋ ਗਿਆ। ਇਸ ਤਰ੍ਹਾਂ ਤਵਾ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਫਟਕੜੀ ਹੈ ਜਿਹੜੀ ਪਾ ਦਿੰਦੇ ਹਾਂ ਇਸ ਤਰ੍ਹਾਂ। ਆਹ ਦੇਖੋ ਫਟਕੜੀ ਦਾ ਹੁਣ ਪਾਣੀ ਬਣਨ ਲੱਗ ਜੂਗਾ, ਫਟਕੜੀ ਦਾ ਪਾਣੀ ਬਣ ਜਾਣਾ। ਇਹ ਪਾਣੀ ਇਹਦਾ ਬਣ ਗਿਆ, ਸਾਰੀ ਪਿਘਲ ਗਈ। ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਤਵੇ ਨੂੰ ਠੰਡਾ ਹੋਣ ਦੇਵਾਂਗੇ। ਜਦੋਂ ਠੰਡਾ ਹੋ ਗਿਆ ਤਾਂ ਫਿਰ ਉਦੋਂ ਆਪਾਂ ਇਹਦੇ ਉੱਤੋਂ ਫਟਕੜੀ ਆ ਜਿਹੜੀ ਇਹਨੂੰ ਲਾਹਾਂਗੇ, ਫਿਰ ਆਪਾਂ ਪੀਸਾਂਗੇ। ਠੰਡੀ ਹੋਈ ਪੀਸੀ ਜਾਊਗੀ ਤੇ ਠੰਡੀ ਹੋਈ ਹੋਈ ਚੱਕੀ ਜਾਊਗੀ ਇਹਦੇ ਤੋਂ, ਤਵੇ ਤੋਂ। ਹੁਣ ਆਪਾਂ ਇਹਨੂੰ ਖੁਰਚ ਕੇ ਸਾਰੇ ਨੂੰ ਲਾਹ ਲਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੁੱਟ ਲਵਾਂਗੇ ਤੇ ਕੁੱਟ ਕੇ ਇਹਦਾ ਪਾਊਡਰ ਆ ਜਿਹੜਾ ਤਿਆਰ ਕਰਾਂਗੇ।
ਦੇਖੋ, ਆਪਾਂ ਪਾਊਡਰ ਆ ਜਿਹੜਾ ਬਣਾ ਲਿਆ। ਇੰਨੀਆਂ ਕੁ ਬੂੰਦਾਂ ਆਪਾਂ ਤੇਲ ਦੀਆਂ ਪਾ ਲਵਾਂਗੇ। ਛੋਟਾ ਚਮਚ ਜਾਂ ਛੋਟਾ ਅੱਧਾ ਕੁ ਚਮਚ ਲੈਣਾ ਤੁਸੀਂ। ਸਰੋਂ ਦਾ ਤੇਲ ਪਾਵਾਂਗੇ ਆਪਾਂ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਹੁਣ ਮਿਕਸ ਹੋ ਗਿਆ। ਇਹਨੂੰ ਇਸ ਤਰ੍ਹਾਂ ਇੰਨਾ ਕੁ ਹੱਥ ਤੇ ਲਾ ਕੇ ਤੇ ਐ ਆਪਣੇ ਚਾਰ ਚੁਫੇਰੇ ਦੰਦਾਂ ਦੇ ਉੱਤੇ, ਜਾੜਾਂ ਦੇ ਉੱਤੇ ਚਾਰ ਚੁਫੇਰੇ ਆਪਾਂ ਇਹਨੂੰ ਮਸਲਣਾ ਗਾ। ਮਸਲ ਕੇ ਆਪਾਂ 1-2 ਮਿੰਟ ਇਹਨੂੰ ਰੱਖਣਾ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਸਾਫ਼ ਪਾਣੀ ਦੇ ਨਾਲ ਤੁਸੀਂ ਕੁਰਲੀਆਂ ਕਰ ਲੈਣੀਆਂ। ਤਾਂ ਇਹ ਵੀ ਤੁਸੀਂ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਹੀ ਕਰਨਾ ਹੈ। ਚਾਰ ਚੁਫੇਰੇ ਇਹ ਫਟਕੜੀ ਖਿੱਲ ਹੋਈ ਨਾਲ ਸਰੋਂ ਦੇ ਤੇਲ ਦੇ ਨਾਲ ਚਾਰ ਚੁਫੇਰੇ ਲੱਗੀ ਤੇ ਦੰਦਾਂ ਦੇ ਵਿੱਚ ਜਿਹੜਾ ਕੀੜਾ ਲੱਗਿਆ ਹੋਊਗਾ, ਦੰਦ ਦੁਖਦੇ ਹੋਣਗੇ ਜਾਂ ਦੰਦ ਅੱਗੇ ਹੋਰ ਖਰਾਬ ਹੋ ਰਹੇ ਹੋਣਗੇ, ਦੰਦਾਂ ਦੇ ਵਿੱਚ ਜਿਹੜੀ ਮਸੂੜਿਆਂ 'ਚ ਸੂਜਨ ਆਈ ਹੁੰਦੀ ਹੈ, ਸੋਜ ਹੋ ਜਾਂਦੀ ਹੈ, ਤਾਂ ਉਹ ਵੀ ਠੀਕ ਹੋ ਜੂਗੀ। ਇਹ ਸਾਰੀ ਸਮੱਸਿਆ ਦਾ ਹੱਲ ਇਹਨਾਂ ਤਿੰਨਾਂ ਨੁਸਖਿਆਂ ਦੇ ਵਿੱਚ ਹੀ ਹੈਗਾ। ਜੇ ਤੁਸੀਂ ਤਿੰਨੇ ਨੁਸਖਿਆਂ ਦੇ ਵਿੱਚੋਂ ਇੱਕ ਨੁਸਖਾ ਜਾਂ ਦੋਨੇ ਨੁਸਖੇ, ਤਿੰਨੇ ਨੁਸਖੇ ਵੀ ਆਪਣੇ ਤੇ ਅਪਲਾਈ ਕਰੋਗੇ, ਦੰਦਾਂ ਦੇ ਉੱਤੇ ਕਰੋਗੇ, ਤਾਂ ਦੰਦ ਤੁਹਾਡੇ ਸਦਾ ਲਈ ਠੀਕ ਰਹਿਣਗੇ ਤੇ ਦੰਦ ਮਜ਼ਬੂਤ ਵੀ ਰਹਿਣਗੇ ਤੇ ਦੰਦ ਹਿੱਲਣਗੇ ਨਹੀਂ। ਤੇ ਬੱਚਿਆਂ ਦੇ ਖਾਸ ਕਰਕੇ ਦੰਦ ਆ ਜਿਹੜੇ ਬਹੁਤ ਵਧੀਆ ਚਮਕਦਾਰ ਮੋਤੀਆਂ ਵਾਂਗੂ ਦੰਦ ਆ ਜਿਹੜੇ ਹੋਣਗੇ ਤੇ ਕੋਈ ਕੀੜਾ ਨਹੀਂ ਲੱਗੂਗਾ, ਦਰਦ ਵੀ ਹਟ ਜੂਗਾ। ਮੈਂ ਖੁਦ ਇਹ ਰਿਜ਼ਲਟ ਅਜਮਾ ਕੇ ਤੁਹਾਨੂੰ ਇਹ ਰਿਜ਼ਲਟ ਆ ਜਿਹੜਾ ਦੱਸਣ ਲੱਗੀ ਹਾਂ। ਮੈਂ ਕੋਈ ਵੀ ਨੁਸਖਾ ਆਪ ਦੇ ਉੱਤੇ ਅਪਲਾਈ ਕਰਕੇ ਦੇਖ ਕੇ ਫੇਰ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਦੋਂ ਆਪਾਂ ਨੂੰ ਆਪ ਨੂੰ ਰਿਜ਼ਲਟ ਵਧੀਆ ਮਿਲਦਾ ਗਾ ਤਾਂ ਆਪਾਂ ਤੁਹਾਡੇ ਨਾਲ ਵੀ ਦੱਸਦੇ ਹਾਂ। ਜੇ ਤੁਹਾਨੂੰ ਮੇਰੇ ਤਿੰਨੇ ਨੁਸਖੇ ਪਸੰਦ ਆਏ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।